ਅੱਜ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਮਾੜੇ ਅਨਸਰਾਂ ਤੇ ਸ਼ਿਕੰਜਾ ਕੱਸਣ ਵਾਸਤੇ ਤੇ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਨੂੰ ਕਾਇਮ ਰੱਖਣ ਵਾਸਤੇ ਸਮੇਂ-ਸਮੇਂ ਤੇ ਅਸੀਂ ਵੱਖ-ਵੱਖ ਥਾਵਾਂ ਤੇ ਸਰਪ੍ਰਾਈਜ਼ ਚੈਕਿੰਗ ਕਰਦੇ ਹਾਂ। ਉਸੇ ਲੜੀ ਦੇ ਵਿੱਚ ਜਿਹੜਾ ਵਾ ਅੱਜ ਅਸੀਂ Railway Station ਦੇ ਵਿੱਚ ਪਹੁੰਚੇ ਹਾਂ। ਇੱਥੇ ਸਾਡੇ ਨਾਲ ਜਿਹੜੀ ਸਾਡੀ anti riot police, anti sabotage team, dog squad, G R P ਦੀਆਂ ਟੀਮਾਂ ਤੇ ਰੇਲਵੇ ਪ੍ਰੋਟੈਕਸ਼ਨ ਫੋਰਸ ਦੀਆਂ ਟੀਮਾਂ ਵੀ ਨਾਲ ਮੌਜੂਦ ਨੇ। ਇਹ ਸਾਰੀ ਜਿਹੜੀ ਅਸੀਂ ਟੀਮਾਂ ਨੂੰ ਲੈ ਕੇ ਥੋਰੋਲੀ ਜਿਹੜੀ ਹੈ Railway Station ਦੇ ਪਲੇਟਫਾਰਮਸ ਦੀ, ਜਿਹੜੀ ਇੱਥੋਂ ਦੇ ਮਾਲ ਪਏ ਨੇ, ਅਨਅਟੈਂਡਡ ਜਿਹੜੇ ਬੈਗਸ ਪਏ ਨੇ ਤੇ ਜਿਹੜੀਆਂ ਇੱਥੋਂ ਦੀਆਂ ਹਿਡਨ ਚੀਜ਼ਾਂ ਨੇ, ਉਹ ਅਸੀਂ ਆਪਣੀ ਐਂਟੀ ਸੈਬੋਟੇਜ ਟੀਮ ਤੇ ਆਪਣੀ ਫੋਰਸ ਨਾਲ ਚੈੱਕ ਕਰ ਰਹੇ ਹਾਂ ਤੇ ਸ਼ੱਕੀ ਪੁਰਸ਼ਾਂ ਨੂੰ ਜਿਹੜਾ ਸਾਡੀ ਪਾਇਸ ਐਪ ਦੇ ਰਾਹੀਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਤੇ ਕੋਈ ਪੁਰਾਣੇ ਮੁਕੱਦਮੇ ਜਾਂ ਕੋਈ ਕ੍ਰਿਮੀਨਲ ਬੰਦਾ ਤਾਂ ਨਹੀਂ ਇੱਥੇ ਅ, ਕਿਸੇ ਯਾਤਰੀ ਦੀ ਆੜ ਦੇ ਵਿੱਚ ਖੜਾ। ਤੇ ਇਸ ਚੈਕਿੰਗ ਤੋਂ ਬਾਅਦ ਜੋ ਇੱਥੇ ਕੋਈ ਰਿਕਵਰੀ ਹੈ, ਕੋਈ ਮਾੜੇ ਪੁਰਸ਼ ਅਸੀਂ ਐਪਰੀਹੈਂਡ ਕਰਾਂਗੇ, ਉਹਦੀ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਹੈ। ਅੱਜ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਮਾੜੇ ਅਨਸਰਾਂ ਤੇ ਸ਼ਿਕੰਜਾ ਕੱਸਣ ਵਾਸਤੇ ਤੇ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਨੂੰ ਕਾਇਮ ਰੱਖਣ ਵਾਸਤੇ ਸਮੇਂ-ਸਮੇਂ ਤੇ ਅਸੀਂ ਵੱਖ-ਵੱਖ ਥਾਵਾਂ ਤੇ ਸਰਪ੍ਰਾਈਜ਼ ਚੈਕਿੰਗ ਕਰਦੇ ਹਾਂ। ਉਸੇ ਲੜੀ ਦੇ ਵਿੱਚ ਜਿਹੜਾ ਵਾ ਅੱਜ ਅਸੀਂ Railway Station ਦੇ ਵਿੱਚ ਪਹੁੰਚੇ ਹਾਂ। ਇੱਥੇ ਸਾਡੇ ਨਾਲ ਜਿਹੜੀ ਸਾਡੀ anti riot police, anti sabotage team, dog squad, G R P ਦੀਆਂ ਟੀਮਾਂ ਤੇ ਰੇਲਵੇ ਪ੍ਰੋਟੈਕਸ਼ਨ ਫੋਰਸ ਦੀਆਂ ਟੀਮਾਂ ਵੀ ਨਾਲ ਮੌਜੂਦ ਨੇ। ਇਹ ਸਾਰੀ ਜਿਹੜੀ ਅਸੀਂ ਟੀਮਾਂ ਨੂੰ ਲੈ ਕੇ ਥੋਰੋਲੀ ਜਿਹੜੀ ਹੈ Railway Station ਦੇ ਪਲੇਟਫਾਰਮਸ ਦੀ, ਜਿਹੜੀ ਇੱਥੋਂ ਦੇ ਮਾਲ ਪਏ ਨੇ, ਅਨਅਟੈਂਡਡ ਜਿਹੜੇ ਬੈਗਸ ਪਏ ਨੇ ਤੇ ਜਿਹੜੀਆਂ ਇੱਥੋਂ ਦੀਆਂ ਹਿਡਨ ਚੀਜ਼ਾਂ ਨੇ, ਉਹ ਅਸੀਂ ਆਪਣੀ ਐਂਟੀ ਸੈਬੋਟੇਜ ਟੀਮ ਤੇ ਆਪਣੀ ਫੋਰਸ ਨਾਲ ਚੈੱਕ ਕਰ ਰਹੇ ਹਾਂ ਤੇ ਸ਼ੱਕੀ ਪੁਰਸ਼ਾਂ ਨੂੰ ਜਿਹੜਾ ਸਾਡੀ ਪਾਇਸ ਐਪ ਦੇ ਰਾਹੀਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਤੇ ਕੋਈ ਪੁਰਾਣੇ ਮੁਕੱਦਮੇ ਜਾਂ ਕੋਈ ਕ੍ਰਿਮੀਨਲ ਬੰਦਾ ਤਾਂ ਨਹੀਂ ਇੱਥੇ ਅ, ਕਿਸੇ ਯਾਤਰੀ ਦੀ ਆੜ ਦੇ ਵਿੱਚ ਖੜਾ। ਤੇ ਇਸ ਚੈਕਿੰਗ ਤੋਂ ਬਾਅਦ ਜੋ ਇੱਥੇ ਕੋਈ ਰਿਕਵਰੀ ਹੈ, ਕੋਈ ਮਾੜੇ ਪੁਰਸ਼ ਅਸੀਂ ਐਪਰੀਹੈਂਡ ਕਰਾਂਗੇ, ਉਹਦੀ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਹੈ। ਅੱਜ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਮਾੜੇ ਅਨਸਰਾਂ ਤੇ ਸ਼ਿਕੰਜਾ ਕੱਸਣ ਵਾਸਤੇ ਤੇ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਨੂੰ ਕਾਇਮ ਰੱਖਣ ਵਾਸਤੇ ਸਮੇਂ-ਸਮੇਂ ਤੇ ਅਸੀਂ ਵੱਖ-ਵੱਖ ਥਾਵਾਂ ਤੇ ਸਰਪ੍ਰਾਈਜ਼ ਚੈਕਿੰਗ ਕਰਦੇ ਹਾਂ। ਉਸੇ ਲੜੀ ਦੇ ਵਿੱਚ ਜਿਹੜਾ ਵਾ ਅੱਜ ਅਸੀਂ Railway Station ਦੇ ਵਿੱਚ ਪਹੁੰਚੇ ਹਾਂ। ਇੱਥੇ ਸਾਡੇ ਨਾਲ ਜਿਹੜੀ ਸਾਡੀ anti riot police, anti sabotage team, dog squad, G R P ਦੀਆਂ ਟੀਮਾਂ ਤੇ ਰੇਲਵੇ ਪ੍ਰੋਟੈਕਸ਼ਨ ਫੋਰਸ ਦੀਆਂ ਟੀਮਾਂ ਵੀ ਨਾਲ ਮੌਜੂਦ ਨੇ। ਇਹ ਸਾਰੀ ਜਿਹੜੀ ਅਸੀਂ ਟੀਮਾਂ ਨੂੰ ਲੈ ਕੇ ਥੋਰੋਲੀ ਜਿਹੜੀ ਹੈ Railway Station ਦੇ ਪਲੇਟਫਾਰਮਸ ਦੀ, ਜਿਹੜੀ ਇੱਥੋਂ ਦੇ ਮਾਲ ਪਏ ਨੇ, ਅਨਅਟੈਂਡਡ ਜਿਹੜੇ ਬੈਗਸ ਪਏ ਨੇ ਤੇ ਜਿਹੜੀਆਂ ਇੱਥੋਂ ਦੀਆਂ ਹਿਡਨ ਚੀਜ਼ਾਂ ਨੇ, ਉਹ ਅਸੀਂ ਆਪਣੀ ਐਂਟੀ ਸੈਬੋਟੇਜ ਟੀਮ ਤੇ ਆਪਣੀ ਫੋਰਸ ਨਾਲ ਚੈੱਕ ਕਰ ਰਹੇ ਹਾਂ ਤੇ ਸ਼ੱਕੀ ਪੁਰਸ਼ਾਂ ਨੂੰ ਜਿਹੜਾ ਸਾਡੀ ਪਾਇਸ ਐਪ ਦੇ ਰਾਹੀਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਤੇ ਕੋਈ ਪੁਰਾਣੇ ਮੁਕੱਦਮੇ ਜਾਂ ਕੋਈ ਕ੍ਰਿਮੀਨਲ ਬੰਦਾ ਤਾਂ ਨਹੀਂ ਇੱਥੇ ਅ, ਕਿਸੇ ਯਾਤਰੀ ਦੀ ਆੜ ਦੇ ਵਿੱਚ ਖੜਾ। ਤੇ ਇਸ ਚੈਕਿੰਗ ਤੋਂ ਬਾਅਦ ਜੋ ਇੱਥੇ ਕੋਈ ਰਿਕਵਰੀ ਹੈ, ਕੋਈ ਮਾੜੇ ਪੁਰਸ਼ ਅਸੀਂ ਐਪਰੀਹੈਂਡ ਕਰਾਂਗੇ, ਉਹਦੀ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਹੈ।